ਲੈ ਅਸੀਂ ਤੇ ਭਵਾਨੀ ਕੌਡੀ ਕਹੀਂ ਤੇ ਠੰਡੇ ਹਾਂ।
ਤੁਸੀਂ ਤੁਸੀਂ ਉਹਦੇ ਚੋਂ ਉੱਠੇ ਜੇ ਰਮਦਾਸ ਚੋਂ, ਜੱਸਾ ਜੱਸਾ ਚੱਕੀ ਨੂੰ ਵਧੀਆ ਹੁੰਦਾ ਸੀ।
ਰਮਦਾਸ ਚ। ਹਾਂਜੀ। ਆਹ ਪੂਰਾ ਪੂਰਾ ਵਧੀਆ ਭਵਾਨ ਜੀ, ਐਦਾਂ ਖਲੋ ਜਾਂਦਾ ਸੀ ਗਾੜੀ।
ਜੱਸਾ ਕਿੱਡਾ ਵਧੀਆ ਪਲੇਅਰ ਸੀ ਯਾਰ। ਜਿੱਦਾਂ ਮੈਂ ਜੱਸੇ 'ਚ ਕੁਆਲਿਟੀ ਵੇਖੀ ਸੀ ਨਾ ਬੰਦੇ 'ਚ, ਕਿਸੇ 'ਚ ਕੁਆਲਿਟੀ ਮਾਝੇ 'ਚ ਨਹੀਂ ਹੈਗੀ। ਇਹ ਬੰਦੇ ਨਾ ਤਿੰਨ ਚਾਰ ਦਿਨ ਮੈਂ ਗਿਣਾਉਣਾ ਹੁਣ, ਜੱਸੇ ਜੱਸਾ ਹੋ ਗਿਆ, ਹਰਮਨ ਜਲਾਲਪੁਰੀਆ ਹੋ ਗਿਆ, ਇੱਕ ਇਹਨਾਂ ਦੀ ਇਹਨਾਂ ਦੀ ਕੈਟਾਗਰੀ ਦਾ ਇੱਕ ਆਪਣੇ ਮਾਝੇ ਦਾ ਹੋਰ ਹੀ ਯਾਰ।
ਹਾਂ। ਇੱਕ ਉਹ ਵੀ
ਹਾਂ, ਇੱਕ ਇੱਕ ਹੁੰਦਾ ਸੀ ਧਮਿੰਦਰ, ਧਮਿੰਦਰ ਵੇਲੀਆਂ ਵਾਲਾ।
ਧਰਮਿੰਦਰ। ਆਹ
ਇਹ ਨਾ ਮਾਝੇ ਦੇ ਵਿੱਚ ਜਿਹੜੇ ਆਪਣੇ ਪਲੇਅਰ ਸੀ, ਬੜੇ ਵੱਖਰੀ ਕੈਟਾਗਰੀ ਦੇ ਬੰਦੇ ਸੀ। ਇਹ ਹੋਇਆ ਇੱਕ ਸਾਡਾ ਹੁੰਦਾ ਸੀ ਗਦਰਾ, ਉਹ ਉੱਥੋਂ ਵਾਲਾ ਥਾਂਦੇ ਵਾਲਾ।
ਆ ਗਦਰ ਜਾਂ ਇੱਕ ਘਰੰਡੀ ਵਾਲਾ ਮੁੰਡਾ ਜੱਗਾ ਜੱਗਾ ਥੋੜਾ ਜਿਹਾ ਖੇਡਿਆ, ਉਹ ਵੀ ਬੰਦਾ ਗਾੜੀ ਬੜਾ ਤਗੜਾ ਹੁੰਦਾ,
ਇਹ ਹਾਂ, ਇਹ ਇਹ ਤੈਨੂੰ ਮੈਂ ਦੱਸਾਂ ਵੀ ਇਹ ਬੰਦੇ ਨਾ ਬੜੇ, ਜਿਹੜਾ ਤੇ ਕੁਆਲਿਟੀ ਸੀ ਨਾ ਜੱਸੇ 'ਚ, ਤੇ ਧਮਿੰਦਰ ਧਮਿੰਦਰ ਥੱਲਿਓਂ ਲਗਾਈ ਲੱਗਦਾ ਹੁੰਦਾ ਸੀ, ਤੇ ਜਿਹੜਾ ਜੱਸਾ ਹ- ਹਰਮਣਿਆ ਜਲਾਲਪੁਰੀਆ, ਉਹਦੇ ਵਰਗਾ ਪਲੇਅਰ ਸੀ, ਕਿੱਡਾ ਵਧੀਆ ਪਲੇਅਰ ਸੀ, ਕਿੰਨਾ ਜੰਮਦਾ ਸੀ।
ਪੂਰਾ ਪੂਰਾ ਤਗੜਾ।
ਇਹ ਜਿਹੜੇ ਜਮਾ ਹੁਣ ਇਹ ਇੱਕ ਹੋਰ ਉੱਠਿਆ, ਉਹ ਦੂਜਾ ਮੁੰਡਾ ਬਲੇਅਰ ਵਾਲਾ ਸ਼ੀਤਾ, ਕਿੱਡੇ ਕਿੱਡਾ ਬੈਲੈਂਸ ਆ ਬੰਦਿਆਂ ਦੇ ਅੰਦਰ।
ਆਹ ਸ਼ੀਤਾ।
ਉਹ ਕੁਆਲਿਟੀ ਹੁੰਦੀ ਹੈ ਕਿ ਹਰ ਕਿਸੇ ਦੇ ਬੰਦੇ ਦੇ ਰੱਬ ਨੇ ਉਹਨੂੰ ਟੈਲੈਂਟ ਦੇ ਟੈਲੈਂਟ ਦਿੱਤਾ ਵੱਖਰਾ ਵੱਖਰਾ।
ਹਾਂਜੀ
ਹੁਣ ਇਹ ਬੰਦੇ ਪੰਜ ਸੱਤ ਜਿਹੜੇ ਬੰਦੇ ਸੀ ਨਾ, ਬੜੇ ਵੱਖਰੇ ਬੰਦੇ ਸੀ ਆਪਦੇ ਦਿਮਾਗ।
ਸਾਦਾ ਇਹਨੂੰ ਨਾ।
ਇਹ ਬੰਦੇ ਖਿਡਾਉਣ ਵਾਲੇ, ਇਹ ਆਪ ਖੇਡਣ ਵਾਲੇ ਨਹੀਂ ਹੁੰਦੇ।
ਹਾਂਜੀ, ਖੇਡਣ ਵਾਲੇ ਨੇ ਉਹਨਾਂ ਪਰਵਾਹ ਹੀ ਨਹੀਂ ਵੀ ਭਾਵੇਂ ਕਰੀਏ।
ਗਦਰਾ ਹੀ ਨਾ ਜਿਹੜਾ ਗਦਰਾ ਸਾਡਾ ਗਦਰਾ, ਉਹਨੂੰ ਆਪ ਸਾਨੂੰ ਉਹਨੂੰ ਸਾਨੂੰ ਪਤਾ ਹੁੰਦਾ ਉਹਦੇ 'ਚ ਜਾਨ ਕਿੰਨੀ ਆ। ਮੈਂ ਨਾ ਵੀ ਜਿਹਦੇ ਮਰਜ਼ੀ ਚ ਉਹਨੇ ਧੁੱਡ ਮਾਰ ਕੇ ਜਿੰਨੂੰ ਮਰਜ਼ੀ ਭੱਜ ਭੱਜ, ਇਹ ਨਹੀਂ ਸਾਨੂੰ ਸਾਨੂੰ ਨਹੀਂ ਪਤਾ ਹੁੰਦਾ ਵੀ ਉਹਨੇ ਕਿਹੜੇ ਲੱਗ ਜਾਣਾ।
ਪਲਟਾ ਦੇ
ਜੇ ਲੱਗਣਾ ਨਹੀਂ ਤੇ ਸਾਰੇ ਮੈਚ ਨਹੀਂ ਲੱਗਣਾ, ਤੇ ਜੇ ਆ ਗਿਆ ਬੰਦਾ ਤੇ ਸਿੱਧੀ ਟੁੱਟ ਮਾਰ ਦੇਣੀ ਆ ਉਹਨੇ। ਇ- ਇੱਕ ਨਾ ਉਹਦਾ ਨਾ ਦੂਜਾ ਬੜਾ ਫਿੱਟ ਹੋਇਆ ਸੀ, ਢੋਲੀ ਢੋਲੀ ਇੱਕ ਉੱਠਿਆ ਸੀ ਝਵਾਲ ਵਾਲਾ, ਉਹ ਬੜਾ ਫਿੱਟ ਸੀ।
ਢੋਲੀ ਝਬਾਲ। ਆਹੋ,
ਕਹਿੰਦਾ ਭਲਵਾਨਾ ਅੱਜ ਵੇਖੀ ਇਹਦਾ ਕੀ ਬਣਦਾ ਈ ਬਲੇਅਰ ਮੈਚ। ਇਹਨੇ ਉਹ ਕੰਮ ਬਾਂਹ ਜੀ ਏਦਾਂ ਪਾਉਂਦਾ ਹੁੰਦਾ, ਥੱਲਿਓਂ ਪਿਛਲੇ ਬੰਨੇ ਲੱਤ ਲਾ ਕੇ ਉੱਤੇ, ਉਦੋਂ ਉਹਨੇ ਛੇ ਸੱਤ ਜੱਫੇ ਪਾਏ।
ਇਹ ਪੰਦਰਾਂ ਕੇ ਸੋਲਾਂ ਦੀ ਗੱਲ ਆ।
ਆਹੋ ਆਹ ਉਦੋਂ ਉਦੋਂ ਬੜਾ ਉਦੋਂ ਬੜਾ ਤਕੜਾ ਹੋਇਆ ਸੀ।
ਢੋਲੀ ਨੇ ਬੁਰੇ ਦਿਨਾਂ ਦੇ।
ਉਹਨੂੰ ਵੀ ਨਾ ਆਪਦੇ ਜ਼ੋਰ ਦਾ ਨਹੀਂ ਪਤਾ ਲੱਗਾ।
ਸੁਖਮਨ ਨੀ ਸਰ ਕਹਿੰਦਾ ਹੁੰਦਾ ਚੋਲੇ ਵਾਲਾ, ਸੁਖਮਨ ਨੇ ਬੜੀ ਥਾਂ ਗਿਆ ਜੱਸੇ ਨੂੰ, ਜੱਸੇ ਨੂੰ ਉਹਦੇ ਨਾਲ ਜੱਸਾ ਨਹੀਂ ਆਂਦਾ, ਆਂਦਾ ਬਥੂਆ ਤੈਨੂੰ ਆਪਣੀ ਜਾਨ ਦਾ ਹੀ ਨਹੀਂ ਪਤਾ ਆਂਦਾ ਤੂੰ ਚੀਜ਼ ਕੀ ਆ।
ਮੈਂ ਤੈਨੂੰ ਆਪਦੇ ਜ਼ੋਰ ਦਾ ਨਹੀਂ ਪਤਾ ਲੱਗਾ। ਹਾਂ ਆਹੋ ਹੈਂ ਹਾਂ
ਸੁਖਮਨ ਹੈ ਉਸਤਾਦ, ਜੱਸੇ ਨੂੰ ਜੱਸਾ ਨਾ ਆਂਦਾ ਬਥੂਆ ਇਹ ਤੇ ਆਂਦਾ ਬਥੂਏ ਨੂੰ ਜਾਨ ਥੋੜਾ ਪਤਾ ਕਿੰਨੀ ਇਹ ਚ, ਇਹਨੂੰ ਨਹੀਂ ਕੈਟਾਗਰੀ ਦਾ ਆਪਣੀ ਦਾ ਪਤਾ।
ਹੂੰ ਹਾਂ ਨਹੀਂ ਨਹੀਂ, ਜਿੰਨੀ ਭਲਵਾਨ ਜੀ ਜੱਸੇ 'ਚ ਜਿੰਨੀ ਜਾਨ ਸੀ ਨਾ ਬੰਦੇ 'ਚ, ਚਲੋ ਦੁਨੀਆ ਤੋਂ ਚੱਲ ਗਿਆ, ਪਰ ਬੰਦੇ ਬੰਦਾ ਨਾ ਮੈਂ ਅ, ਚਲੋ ਹੁਣ ਐਕਸਪੀਰੀਅੰਸ ਹੋ ਗਿਆ ਵਾ ਬੰਦਾ, ਮੈਂ ਐਦਾਂ ਬਾਂਹ ਫੜ ਕੇ ਦੱਸ ਦੂੰ ਇਹਦੇ 'ਚ ਕਿੰਨੀ ਜਾਨ ਹੈ। ਐਦਾਂ ਬਾਂਹ ਫੜ ਕੇ ਦੱਸ ਦੂੰਗਾ ਬੰਦੇ 'ਚ ਕੁਆਲਿਟੀ ਹੈਗੀ ਕਿ ਨਹੀਂ। ਬੰਦੇ ਦਾ ਪਤਾ ਲੱਗ ਜਾਂਦਾ ਵਾ। ਜਿਹੜਾ ਬੰਦਾ ਹੋਵੇ ਨਾ, ਆਪਾਂ ਬੰਦਾ ਸੱਦਿਆ ਹੋਵੇ ਕੋਈ ਵੀ ਜਾਫੀ, ਮੈਂ ਉਹਦੀ ਬਾਂਹ ਫੜ ਕੇ ਦੱਸ ਦੂੰ ਕਿੰਨੇ ਜੱਫੇ ਪਾਊ ਤੇ ਕਿੰਨੀਆਂ ਰੇਡਾਂ ਪਾਊ। ਬੰਦੇ ਦੇ ਸਰੀਰ ਤੋਂ ਪਤਾ ਲੱਗ ਜਾਂਦਾ ਵੀ ਇਹ ਰੇਡਾਂ ਕਿੰਨੀਆਂ ਪਾ ਸਕਦਾ, ਕਿੰਨੀਆਂ ਪਾ ਸਕਦਾ।
ਹਾਂਜੀ ਹਾਂਜੀ,
ਆਹ ਚੀਜ਼ ਆ। ਹੁਣ ਉਹਦਾ ਜਿਹੜਾ ਸਰੀਰ ਸੀ ਨਾ, ਉਹ ਬੰਦੇ ਇਹੋ ਜਿਹੇ ਹੁੰਦੇ ਆ ਵੀ ਜਿੱਥੇ ਤੇ ਹੱਥ ਪੈ ਗਿਆ ਉਹ ਭੁੱਲ ਜੋ ਵੀ ਉਹ ਛੱਡ ਦੂਗਾ। ਇਹ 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 ਚੀ- ਚੀਜ਼ਾਂ ਹੁੰਦੀਆਂ। ਹੁਣ ਉਹ ਦੁੱਲਾ ਹੀ ਗਲਾਲੀਪੁਰੀਆ, ਜਦੋਂ ਸਾਡੇ ਨਾਲ ਉੱਠਿਆ ਸੀ ਨਵਾਂ ਨਵਾਂ, ਤੇ ਉਹ ਜਿਹਦੇ ਮਰਜ਼ੀ ਪੱਟਣ ਲਾ ਕੇ ਮੁੱਦਾ ਕਰ ਦਿੰਦਾ।
ਚੁੱਕ ਸੁੱਟ ਦਿੰਦੇ।
ਆਹੋ, ਹੁਣ ਉਹ ਉਹਨਾਂ ਉਹ ਬੰਦਿਆਂ ਦੇ ਜਾਨ ਹੈ ਨਾ ਜਿਹੜੀ ਬਾਹਾਂ 'ਚ, ਕਈਆਂ ਬੰਦਿਆਂ 'ਚ ਹੁੰਦੀ ਹੈ ਬੈਲਸ ਜਾਨ, ਕਈਆਂ ਦੇ ਹੁੰਦੀ ਉਤਲੇ ਅੱਪਰ 'ਚ ਜਾਨ, ਕਈਆਂ ਦੀ ਹੁੰਦੀ ਪੱਟਾਂ 'ਚ ਜ਼ਿਆਦੀ ਜਾਨ, ਕਈਆਂ ਦੇ ਹੁੰਦੀ ਐ ਕੂਹਣੀਆਂ 'ਚ ਜ਼ਿਆਦੀ ਜਾਨ।
ਆਹ
ਇਹ ਜਾਨ ਵੱਖੋ ਵੱਖਰੀ ਹੁੰਦੀ ਹੈ ਬੰਦੇ ਦੇ ਅੰਦਰ। ਆਹ ਚੀਜ਼ ਹੈ, ਵੱਖੋ ਵੱਖਰੀ ਜਾਨ ਹੁੰਦੀ ਹੈ ਕਈਆਂ ਦੇ। ਹੁਣ ਬੈਲੈਂਸ ਹਰ ਕਿਸੇ ਦਾ ਵੱਖਰਾ ਹੋਣਾ।
ਉਹ ਵੀ ਕਈ ਐਕਸਰਸਾਈਜ਼ ਨਾ ਆਪਣੀ ਪਸੰਦ ਦੀ ਹੁੰਦੀ ਆ, ਉਹ ਬੰਦਾ ਵੱਧ ਹੀ ਲਾਉਂਦਾ ਵਾ ਮਿਹਨਤ ਵੀ ਉਹ ਚੀਜ਼ ਦੀ।
ਭਲਵਾਨ ਜੀ, ਤੁਹਾਨੂੰ ਮੈਂ ਗੱਲ ਦੱਸਾਂ, ਜਿਹੜੀ ਤੁਹਾਡੀ ਉਮਰ ਹੈ ਨਾ ਕੱਚੀ ਉਮਰ, ਕੱਚੀ ਉਮਰ ਦੇ ਆਪਾਂ ਜਿਹੜਾ ਜਿਹੜੀ ਸਰੀਰ ਨੂੰ ਚਾਹਾਂਗੇ ਨਾ, ਉਸੇ ਸਰੀਰ 'ਚ ਜਾਨ ਪਾ ਸਕਦੇ ਕੱਚੀ ਉਮਰ 'ਚ। ਤੇ ਇੱਕ ਜਿਹੜਾ ਦਿਮਾਗ ਹੈ ਨਾ ਆਪਣਾ, ਜਦੋਂ ਆਪਾਂ ਮਿਹਨਤ ਲਾਈ ਹੋਊਗੀ ਗਰਾਊਂਡ ਦੇ ਵਿੱਚ, ਦਿਮਾਗ ਨੇ ਫੋਕਸ ਕਰਨਾ ਵੀ ਤੂੰ ਆਹ ਮਿਹਨਤ ਲਾਈ ਹੈ। ਹੁਣ ਮੈਂ ਵੇਖੀ ਵਿੱਚੋਂ ਵਿੱਚੋਂ ਮੈਂ ਬਾਂਹ ਫੜ ਕੇ ਬਾਹਰ ਕੱਢ ਦੇਣਾ ਨਾ ਬੰਦਾ, ਹੁਣ ਮੈਂ ਕੱਢਦਾ ਹੀ ਨਹੀਂ, ਮੈਂ ਮਿਹਨਤ ਛੱਡ ਗਿਆ, ਮੈਂ ਮਿਹਨਤ ਨਹੀਂ ਲਾਈ। ਉਹ ਤਾਂ ਮੈਂ ਰੱਸਾ ਖਿੱਚਦਾ ਨਾ, ਤੇ ਉਹ ਦਿਮਾਗ ਦੇ ਵਿੱਚ ਫੋਕਸ ਸੀ, ਬਾਹਾਂ ਦੇ ਵਿੱਚ ਜਾਨ ਸੀ।
ਉਹ ਮੈਂ- ਮੈਨੂੰ ਮੈਨੂੰ ਫਰੰਦੀਪੁਰ ਕੱਢਿਆ ਸੀ ਪਿਛਲੇ ਮੇਲੇ ਤੇ।
ਮੈਂ ਮੈਂ ਕਈਆਂ ਥਾਵਾਂ ਤੇ ਕੱਢੇ ਸੀ ਬਾਹੋਂ ਫੜ ਕੇ, ਬਾਹੋਂ ਫੜ ਕੇ ਮੈਂ ਬਾਹਰ ਕੱਢ ਦੇਣਾ ਨਾ। ਉਹ ਕੀ ਬੰਦਾ ਹੱਥ ਲਾਉਣਾ ਹੁੰਦਾ ਸੀ, ਦਿਮਾਗ ਕਹਿੰਦਾ ਸੀ ਵੀ ਤੂੰ ਹੱਥ ਮਿਹਨਤ ਲਾਈ ਆ, ਫੜ ਲੈ ਗਾੜੀਆਂ।